ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ ਸਾਰੇ ਭੈਣ ਭਰਾਵਾਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਲਿਜਾਣਾ ਤੁਹਾਡਾ ਫਰਜ਼ ਬਣਦਾ ਏ। ਅੱਜ ਪਹੁੰਚ ਚੁੱਕੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਹਰਚੰਦ ਸਿੰਘ ਨਾਲ ਗੱਲ ਕਰਕੇ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ। ਤੇ ਲਓ ਜੀ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਹੋਰ ਸੁਣਾਓ?
ਠੀਕ ਠਾਕ ਜੀ?
ਠੀਕ ਠਾਕ, ਵਧੀਆ। ਹੋਰ ਸੁਣਾਓ?
ਹੋ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ। ਹੋਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਮੀਂਹ ਪਵਾਈ ਜਾਂਦੇ ਜੀ?
ਮੀਂਹ ਪਵਾਈ ਜਾਂਦੇ ਆ, ਚਲੋ ਕੋਈ ਨਹੀਂ, ਠੰਡਾ ਮੌਸਮ ਆ।
ਠੰਡਾ ਮੌਸਮ ਕਰਤਾ ਹਨਾ, ਸਿਆਲ ਬਣਾਤਾ ਪੂਰਾ ਤੇ।
ਹਾਂਜੀ ਹਾਂਜੀ, ਹੋਰ ਹਾਂਜੀ, ਹੋਰ
ਠੀਕ ਹੈ ਜੀ। ਨੋ ਐਡਰੈਸ ਨੋਟ ਕਰੀਏ ਆਪਾਂ।
ਐਡਰੈਸ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਠੀਕ ਹੈ ਜੀ।
ਹਾਂਜੀ, ਨਾਮ ਹਰਚੰਦ ਸਿੰਘ।
ਨਾਮ ਜੀ? ਠੀਕ। ਅੱਜ ਦੋ ਵਹਿੜਾਂ।
ਹਾਂਜੀ, ਦੋ ਵੈੜਾਂ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਵਾਂ ਸੂਆ ਤੇ ਤੋਂ ਸ਼ੁਰੂਆਤ ਕਰੀਏ?
ਇਹ ਜਿਹੜੀ ਆ ਤੀਸਰਾ ਸੂਆ ਸੂਈ ਆ ਕੀ ਆ, ਇਹ ਆ ਦੂਜੇ ਆ।
ਅੱਛਾ ਜੀ, ਠੀਕ ਆ। ਇਹ ਤੀਸਰਾ ਸੂਆ ਸੂਈ ਆ ਤੇ ਕਿੱਦਣ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ, ਇਹ ਕੱਲ ਹੀ ਸੂਈ ਆ, ਆਪਾਂ ਅੱਜ ਹੀ ਲੈ ਕੇ ਆਏ, ਕੱਲ ਸੂਈ ਆ, ਦੁੱਧ ਚੌਦਾਂ ਪੰਦਰਾਂ ਕਿਲੋ ਬੌਲੀ ਹੋਊਗੀ।
ਆ ਅੱਛਾ ਜੀ, ਆਪਾਂ ਅੱਜ ਹੀ ਲੈ ਕੇ ਆਏ ਆ ਤੇ ਚੌਦਾਂ ਪੰਦਰਾਂ ਕਿਲੋ ਬੌਲੀ ਤਿਆਰ ਸੱਜਣੋ।
ਹਾਂਜੀ, ਅੱਜ ਹੀ ਲੈ ਕੇ ਆਰਾਮ ਨਾਲ ਜੀ, ਆਰਾਮ ਨਾਲ।
ਥਾਨ ਬੜਾ ਕੰਮ ਦਾ ਲੱਗਾ, ਵਾਹ ਜੀ ਵਾਹ, ਹਨਾ? ਥਾਂ ਗਾਂ ਹੁੰਦੀ ਥਾਂ ਦੀ ਆ, ਬਹੁਤ ਸੋਹਣਾ ਥਾਨ ਲੱਗਾ ਨਾ।
ਹਾਂਜੀ ਹਾਂਜੀ, ਬਹੁਤ ਠੰਡੀ ਠੰਡੀ ਆਦਾ ਬੱਚਾ ਮਗਰ।
ਵੱਛੀ ਤੇ ਮਗਰ ਵੱਛਾ ਆ ਗਿਆ ਜੀ, ਵੱਛਾ ਆ ਗਿਆ।
ਹਾਂ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਹੋਣਾ, ਜਿੱਦਾਂ ਮਰਜ਼ੀ ਬਹੋ, ਥਣ ਥਣ ਚੰਗੇ ਬੱਚਾ ਨਾ ਉਹਨਾਂ
ਵਾਹ ਨਹੀਂ, ਚੀਜ਼ ਪੂਰੀ ਆ, ਨਹੀਂ ਕਮਾਲ ਆ, ਪੂਰੀ ਪੂਰੀ ਓਕੇ ਰਿਪੋਰਟ ਆ। ਹਾਂ ਠੀਕ ਹੈ, ਨਾੜੂ ਨਾਲ ਹੀ ਹਨਾ।
ਨਾੜੂ ਨਾਲ ਕੱਲ ਦੀ ਸੂਈ ਅਜੇ ਤੇ ਵਿਚਾਰੇ ਚੁੰਗਣਾ ਨਹੀਂ ਆਉਂਦਾ, ਤੁਰਨਾ ਨਹੀਂ ਆਉਂਦਾ ਤੇ।
ਹਾਂ ਅੱਛਾ ਜੀ, ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂ
ਲਓ ਸੱਜਣੋ, ਤੀਜਾ ਸੂਆ ਦੱਸ ਰਿਹਾ ਵੀਰ ਤੇ ਵੈੜ ਚੰਗੀ, ਥਣ ਬਹੁਤ ਸੋਹਣਾ ਲੱਗਾ ਏ। ਚਾਰਾਂ ਤੋਂ ਪੰਦਰਾਂ ਪਲੱਸ ਜਿਹੜਾ ਬੌਲਾ ਤਿਆਰ ਹੈ ਤੇ ਥੱਲੇ ਦੋ ਦਿਨਾਂ ਦੀ ਸੂਈ ਵੈੜ। ਲਓ ਜੀ, ਤੋਰੇ ਧਾਰੇ ਦੀ ਵੀ ਚੰਗੀ ਆ, ਕੱਦ ਕਾਠ ਵੀ ਚੰਗਾ। ਲਿਓ ਵੀਰ ਜੀ, ਮੋੜ ਲਿਆਓ, ਮੋੜ ਲਿਆਓ। ਬਾਕੀ ਲੰਬੀ ਆ, ਕੱਦ ਮੁੱਦ ਵਾਲੀ ਆ ਵੈੜ ਸਾਰੀ। ਦੁੱਧ ਫਿਰ ਇਹਨੂੰ ਅਠਾਰਾਂ ਵੀਹ ਕਿਲੋ ਕਰ ਜੂ ਨਹੀਂ ਹਨਾ?
ਆ ਵੀਹ ਕਿਲੋ ਦੁੱਧ ਚਾਹੀਦਾ ਜੀ, ਵੀਹ ਕਿਲੋ ਦੁੱਧ ਦਊਗੀ, ਜਿਹੜਾ ਚੌਦਾਂ ਪੰਦਰਾਂ ਕਿਲੋ ਕੱਲ ਦਾ ਬੌਲਾ ਹੀ ਆ।
ਹਾਂ, ਅੱਜ ਬੌਲਾ ਹੀ ਇੰਨਾ ਤੇ ਫਿਰ ਤੇ ਦੁੱਧ ਨੂੰ ਬੜੇ ਆਰਾਮ ਨਾਲ ਅਠਾਰਾਂ ਤੋਂ ਵੀਹ ਪਲੱਸ ਜਿਹੜਾ ਕਰਨਾ ਚਾਹੀਦਾ।
ਹਾਂ, ਦਊਗੀ ਦਊਗੀ ਵਧੀਆ।
ਹੂੰ, ਵੈੜ ਵੀ ਸੋਹਣੀ ਆ, ਠੰਡੀ ਬਹੁਤ ਆ ਨਾ।
ਠੰਡੀ ਠੰਡੀ ਆ ਜੀ, ਸਾਂਭੀ ਸੁੰਭੀ ਵਾਲੀ ਚੰਗੀ ਕਿਸੇ ਨੇ ਬਾਕੀ ਦੁੱਧ ਇੰਨਾ ਦੇ ਦੂਗੀ ਹੁਣ ਤੇਰਾ ਚੌਦਾਂ ਪੰਦਰਾਂ ਇੱਥੇ ਲੱਗ।
ਹਾਂ, ਥਾਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ,
ਵਾਹ ਜੀ ਵਾਹ। ਬਾਕੀ ਓਕੇ, ਚਵਾਈ ਚੋਣ ਚਨ ਬੋਲੀ
ਚਵਾਈ ਓਕੇ ਆਵੇ, ਚਵਾਈ ਆਪਾਂ ਕਰਾ ਦੇਣੀ ਹੋਣੀ।
ਚਵਾਈ ਕਰਵਾ ਦਿੰਨੇ ਆਪਾਂ, ਠੀਕ ਹੈ ਐਂਡ ਤੇ।
ਹਾਂਜੀ ਹਾਂਜੀ।
ਤੇ ਮੁੱਲ ਕਿੰਨਾ ਕਰ ਦਈਏ ਹੁਣ ਮੁੱਲ?
ਮੁੱਲ ਸ਼ਾਹ ਜੀ ਦਾ ਬਾਹਠ ਹਜ਼ਾਰ ਰੁਪਈਆ ਤੇ ਸਤਵੰਜਾ ਹਜ਼ਾਰ ਦੇ ਦੇ ਦਾਂਗੇ ਐਂਡ ਇਨ।
ਅੱਛਾ, ਸਤਵੰਜਾ ਦੀ ਨਹੀਂ, ਹੋਰ ਕਰ ਮਾਨ ਤਨ ਖੁੱਲਾ ਕਰ ਦੇ।
ਨਹੀਂ ਠੀਕ ਆ, ਸਿਆਲ ਤਾਂ ਹੈਗਾ ਪਰ ਮਿਲਦਾ ਨਹੀਂ ਮਾਲ ਬਾਹਰੋਂ।
ਸਿਆਲ ਸਿਊਲ ਵੱਜਾ ਹੁੰਦੇ, ਠੰਡ ਆ ਕੋਈ ਨਹੀਂ ਜਾ।
ਬਾਕੀ ਇੰਨਾ ਵਾ ਵੀ ਹੈਗੀ ਸਾਫ ਸੁਥਰੀ ਆ, ਵੇਖ ਲਓ, ਥਣ ਚੱਡੇ ਦੇ ਵੀ ਚੰਗੀ ਆ। ਦੁੱਧ ਵੀਹ ਕਿਲੋ ਦੇਈ ਜਾਊ ਆਰਾਮ ਜੀ ਨਾਲ।
ਚੱਲ ਹੋਰ ਕਰ ਦੇ, ਹਜ਼ਾਰ ਨਾ ਕੀ ਬਣਦਾ, ਖੁੱਲਾ ਹੋਰ ਕਰ ਦੇ, ਪੂਰੇ ਕਰ ਦੇ।
ਚੱਲ ਹਜ਼ਾਰ ਦਾ ਕਰ ਦਾਂਗੇ ਜੀ ਹੋਰ। ਹਾਂ, ਪਚਵੰਜਾ ਦੀ ਦੇ ਦਾਂਗੇ ਜੀ।
ਚੁਰੰਜਾ ਦੀ ਜਾਨ ਦੇ, ਕੁਝ ਨਹੀਂ ਦਾ ਜਾਂ ਹੈ ਜਾਣ ਦੀਏ, ਠੀਕ।
ਨਹੀਂ ਫਿਰ ਤੁਸੀਂ ਚੱਲ ਦੇ ਦਾਂਗੇ, ਦੇ ਦਾਂਗੇ। ਇਹ ਤੋਂ ਠਾਹ ਨਾ ਕੋਈ ਵੀ ਰੱਖ ਕੇ ਵੀ ਜੇ ਲਲਾ ਫੇਰ ਦੋ ਚਾਰ ਹਜ਼ਾਰ ਹੈ।
ਬਾਦਾ ਪਿਆਰ ਮੁਹੱਬਤ ਕਰਦੇ ਆ ਨਾ ਆਪਣੇ ਭਰਾ ਮੁੜ ਕੇ।
ਹਾਂਜੀ ਹਾਂਜੀ, ਨਹੀਂ ਆਪਣਾ ਮਾਲਕ ਦੀ ਕਿਰਪਾ।
ਹਾਂ ਨਹੀਂ ਠੀਕ ਆ, ਥਣ ਥੁਣੀ ਬਹੁਤ ਸੋਹਣੇ ਲੱਗੇ ਆ ਸਾਰੇ।
ਚਲੋ ਥਾਂ ਥੁਣ ਚੱਡਾ ਉਹ ਚਵਾਈ ਕਰਾਉਣੀ ਇਹਦੀ ਆ, ਬਾਅਦ ਚ ਕਰਵਾ ਦਈਏ।
ਤੇ ਚਵਾਈ ਕਰਵਾ ਦਿੰਨੇ, ਬਾਅਦ ਚ ਕਰਵਾ ਦਿੰਨੇ ਆ ਜੀ। ਹਾਂ, ਮਗਰੋਂ ਕਰਵਾ ਦਿਓ, ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਤੇ ਮਤਲਬ ਆਪਾਂ ਨੇ ਲਿਆਂਦੀ ਯਾਰ, ਉਹ ਕਹਿੰਦੇ ਦੋ ਕੁ ਮਹੀਨੇ ਲਾਗੇ ਛਾਗੇ ਹੋ ਗਏ ਆ।
ਤੇ ਇਹ ਕਿੰਨਵਾਂ ਸੂਆ ਆ ਗਈ ਵੈੜ? ਅੱਛਾ ਜੀ,
ਆਪਾਂ ਕਹਿ ਦਈਏ ਵੀਹ ਦਿਨ ਹੋਏ, ਪੰਜੀ ਹੋਏ, ਠੀਕ ਆ ਕਿ ਨਹੀਂ?
ਅੱਛਾ ਜੀ, ਸੂਈ ਨੂੰ।
ਦੋ ਕੁ ਮਹੀਨੇ ਦੇ ਲਾਗੇ ਛਾਗੇ ਆ ਗਾਂ ਮਤਲਬ। ਹਾਂਜੀ, ਸੂਈ ਨੂੰ ਦੁੱਧ ਦਸ ਸਾਢੇ ਦਸ ਕਿਲੋ ਦੁੱਧ ਹੈਗਾ ਇਹਦੇ ਥੱਲੇ, ਨੌ ਲੀਟਰ ਦੀ ਗਰੰਟੀ ਦੇ ਦਾਂਗੇ ਇਹਦੀ।
ਅੱਛਾ ਤੋਰੀ। ਅੱਛਾ, ਬਣੀ ਬੁਣੀ ਨੀ ਗਾ।
ਬਣੀ ਨਹੀਂ ਗਈ ਅਜੇ ਮਤਲਬ ਆਂਦੇ ਵੀ। ਬਾਕੀ ਇਦਾਂ ਹੀ ਆ, ਠੰਡੀ ਠੁੰਡੀ ਆ, ਜਿੱਦਾਂ ਮਰਜ਼ੀ ਇਹਨੂੰ ਵੀ ਹੱਥ ਫੇਰੋ, ਥਾਂ ਤੁਹਾਨੂੰ ਪੂਰਾ ਕੱਢ ਜਾਂਦੀ ਆ ਹੈ, ਥਾਂ ਤੁਹਾਨੂੰ ਬੜਾ ਕਰ।
ਕੱਦ ਬੜਾ ਵੱਡਾ, ਥਾਣ ਵਾਕਈ ਬੜਾ ਸੋਹਣਾ ਲੱਗਾ ਇਹਨੂੰ ਹੀ, ਉਹ ਬਹੁਤ ਸੋਹਣਾ ਲੱਗਾ ਹੁੰਦੇ ਆ।
ਹਾਂਜੀ, ਬਾਕੀ
ਲਓ ਜੀ, ਤੋਰਾ ਕਰੋ ਚੋਈ।
ਕੋਈ ਵੰਗਾ ਵੰਗਾ ਨਹੀਂ ਹੋਣਾ ਪੈਂਦਾ,
ਲਓ ਜੀ ਸੱਜਣੋ, ਜੈਡ ਬਲੈਕ ਆ ਵੈੜ ਚੰਗੀ, ਥਾਣ ਥੂਣ ਬਹੁਤ ਸੋਹਣਾ ਲੱਗਾ ਤੇ ਕੱਦ ਇਹਦਾ ਵੀ ਵੱਡਾ ਹੀ ਆ।
ਠੰਡੀ ਪੂਰੀ ਆ। ਸਾਂਭ ਸੂਮ ਕੇ ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਊ ਇਹ ਵੀ ਬਾਰਾਂ ਵੱਡੀ ਵੈੜ ਆ,
ਹਾਂ ਹਾਂ, ਦਸ ਕਿਲੋ ਦੁੱਧ ਦੱਸਦੇ ਆ ਤੇ ਨੌ ਕਿਲੋ ਦੀ ਆਂਦੇ ਭਾਵੇਂ ਕੋਈ ਗਰੰਟੀ ਲੈ ਜੇ। ਮੋੜ ਲਿਓ ਜੀ। ਲਓ ਜੀ, ਕੱਦ ਵੇਖੋ ਵੈੜ ਦਾ ਤੇ ਲੰਬੀ ਵੇਖੋ ਕਿੱਡੀ ਆ, ਫੇਸ ਕੁਆਲਿਟੀ।
ਆਰਾਮ ਨਾਲ ਦਸ ਕਿਲੋ ਦੁੱਧ ਆਰਾਮ ਨਾਲ ਜਿਹੜਾ ਮਰਜ਼ੀ ਲੀਟਰ ਮਾਰਦੇ ਆ ਗਿਆ।
ਕੱਦ ਦੋਵਾਂ ਗਾਈ ਦੇ ਵੱਡੇ ਹਨਾ।
ਹਾਂਜੀ, ਦੋਵੇਂ ਦੋਵੇਂ ਵੱਡੀਆਂ ਗਾਏਂਗੇ
ਹੂੰ, ਇਹਦਾ ਫਿਰ ਮੁੱਲ ਕੀ ਕਰ ਦਈਏ?
ਦੋਵੇਂ। ਇਹਦਾ ਮੁੱਲ ਕਰਦੇ ਆ ਅਠਾਈ ਹਜ਼ਾਰ ਰੁਪਈਆ ਤੇ ਛੱਬੀ ਹਜ਼ਾਰ ਦੇ ਦੇ ਦਾਂਗੇ।
ਇਹਦਾ ਮੁੱਲ ਕੀ ਕਰ ਦਈਏ? ਅੱਛਾ ਜੀ, ਛੱਬੀ ਦੀ, ਪੱਚੀ ਦੀ ਕਰ ਦਈਏ ਤੇ ਚੌਵੀ ਦੀ ਕਰ ਦਈਏ ਉਹਦੇ ਆਗੂ।
ਹਾਂਜੀ, ਚੱਲ ਕਰ ਦੋ ਫਿਰ, ਚੱਲ ਚੌਵੀ ਦੀ ਚੱਲਣ ਦੀਏ।
ਚੁਰੰਜਾ ਤੇ ਚੌਵੀ ਵਾਲਾ ਸੌਦਾ, ਮੇਲਾ ਲੁੱਟ ਲਿਓ ਪਿੰਡ ਸੁਰ ਸਿੰਘ ਵਾ ਕੇ ਹਨਾ।
ਹਾਂਜੀ, ਚੌਵੀ ਦੀ ਦੇ ਦਾਂਗੇ। ਬਾਕੀ ਚੰਗੀ ਆ ਵੀ, ਮਤਲਬ ਸਾਹਮਣ ਸੂਤਨ ਵਾਲੀ ਆ, ਠੀਕ ਆ ਕਿ ਨਹੀਂ?
ਹਾਂ ਹਾਂ, ਵਹਿੜਾਂ ਦੋਵੇਂ ਚੰਗੀਆਂ।
ਹਾਂ, ਦਸ ਲੀਟਰ ਦੁੱਧ ਦਾ ਆਰਾਮ ਨਾਲ ਹੀ ਆ, ਇੱਥੇ ਆ ਕੇ ਆਪਦੀ ਚਵਾਈ ਕਰਾ ਲੇ।
ਅੱਛਾ ਜੀ, ਤੇ ਇਹਦਾ ਚਵਾਈਏ, ਚਵਾਈ ਕਰਾ ਦਈਏ?
ਹਾਂਜੀ, ਇੱਕ ਆਪਣਾ ਮਤਲਬ ਆਪਾਂ ਆਖਣਾ ਚਾਹੁੰਦੇ ਆ ਵੀ ਆਪਦਾ ਜਿੰਨੇ ਵੀ ਆਨਲਾਈਨ ਚਵਾਉਣਾ ਨਾ, ਦੋਵੇਂ ਟਾਈਮ ਚਵਾ ਕੇ ਆਪਦਾ ਭਾਵੇਂ ਬੇਸ਼ੱਕ ਲੀਟਰ ਮਰਾ ਲੇ, ਮੁੜ ਕੇ ਲਾਮਾ ਨਾ ਦਵੇ ਸਾਨੂੰ, ਠੀਕ ਆ ਕਿ ਨਹੀਂ?
ਹਾਂ ਹਾਂ, ਨਾ ਨਾ ਠੀਕ ਹੈ ਜੀ, ਤਸੱਲੀ ਕਰ ਲੈ।
ਤਸੱਲੀ ਆਪਦੀ ਕਰਕੇ ਖੜੇ ਜਿੰਨੇ ਵੀ ਖੜਨੀ ਆ।
ਹੂੰ, ਚਲੋ ਕੋਈ ਨਹੀਂ, ਲਾਈਏ ਬੱਚਾ ਲਵਾਓ, ਛੱਡੋ ਬੱਚੇ।
ਹਾਂਜੀ, ਚਲੋ ਚੋਈ
ਲਓ, ਧਾਰਾ ਮਰਵਾ ਕੇ ਚੋ ਕੇ ਵਿਖਾ ਦੋ।
ਧਾਰਾ ਹੀ ਮਰਾ ਦਿੰਦੇ ਆਪਾਂ ਨਾ।
ਇਹਨੂੰ ਵਿਚਾਰੇ ਨੇ ਚੁੱਕਣਾ ਨਹੀਂ ਹੁੰਦਾ।
ਲਓ ਜੀ।
ਗਾਂ ਪਰਲੀ।
ਹੂੰ ਹੂੰ ਹੂੰ
ਬੋਲੀ ਜਾਂਦੀ ਗਾ।
ਠੀਕ ਆ, ਪੋਲੀ ਬੜੀ ਆ ਤੇ।
ਬੋਲੀ ਜਾਂਦੀ ਆ।
ਹੂੰ
ਇੱਕ ਨੂੰ
ਸੱਜਣੋ, ਸ਼ਾਰਟ ਵੀਡੀਓ ਦੇ ਵਿੱਚ ਥੋੜੀ ਥੋੜੀ ਤੁਹਾਨੂੰ ਮਗਰੋਂ ਵਿਖਾਵਾਂਗੇ, ਕਿਉਂਕਿ ਜਿਉਂਦਿਆਂ ਚੋਂਦਿਆਂ ਤੇ ਟਾਈਮ ਬਹੁਤ ਲੱਗੂਗਾ। ਤੇ ਵਹਿੜ ਚੰਗੀ ਆ, ਚੋਣ ਬੜੀ ਰੂੰ ਵਰਗੀ ਪੋਲੀ ਆ। ਵਾਹ ਜੀ ਵਾਹ, ਚਵਾਈ ਗੰਨੇ ਵਰਗੀ ਲੱਗੀ ਆ। ਮੈਂ ਨਾ ਜੀ ਕਿਆ ਬਾਤਾਂ ਹੈ। ਹੂੰ
ਹੂੰ ਹੂੰ
ਹਜੇ ਤੇ ਬੌਲਾ ਹੀ ਆਉਣ ਡਿਆ ਹਨਾ। ਵਾਹ ਜੀ ਵਾਹ, ਖੱਟਾ ਬੌਲਾ ਨਾ, ਬਿਲਕੁਲ ਖੱਟਾ ਏ।
ਆ ਜਿਹੜੇ ਖੱਟਾ। ਹੂੰ
ਸੱਜਣੋ, ਟਾਈਮ ਤੇ ਢਾਈ ਦਾ ਹੋਇਆ ਜੇ, ਬਾਕੀ ਫਿਰ ਵੀ ਵੀਰ ਨੇ ਸਾਫ਼ ਕਰਤੀ ਦੁਪਹਿਰਾਂ ਦਾ। ਧਾਰ ਵੇਖੋ ਤੇ ਖੱਟਾ ਬੌਲਾ ਆਉਣ ਡਿਆ, ਉਹਦੀ ਗੱਲ ਸੱਚੀ ਆ ਕਿ ਜੇ ਬੌਲਾ ਤੇ ਬੌਲਾ ਹੀ ਦੱਸਣ ਡਿਆ, ਤੇ ਜੇ ਦੁੱਧ ਆ ਤੇ ਦੁੱਧ ਹੀ ਦੱਸਣਾ ਚਾਹੀਦਾ ਹਨਾ। ਗੱਲਾਂ ਖਰੀਆਂ ਵੀਰ ਦੀਆਂ। ਠੀਕ ਆ ਜੀ। ਖੱਟਾ ਬੌਲਾ ਜੀ ਹਨਾ, ਖੱਟਾ ਅਜੇ ਬੌਲਾ ਫਿਰ ਖੱਟਾ ਹੀ ਬਣਨਾ।
ਖੱਟਾ ਖੱਟਾ ਬਿਲਕੁਲ ਜੀ, ਆਪਾਂ ਗਲਤ ਥੋੜਾ ਕਰਨਾ।
ਹੂੰ ਲਓ ਜੀ, ਖੱਟਾ ਬੌਲਾ ਸੱਜਣੋਂ ਆਉਣ ਡਿਆ ਬਿਲਕੁਲ, ਵੇਖ ਸਕਦੇ ਜੀ। ਲਓ ਜੀ, ਤੇ ਫਿਰ ਵੀ ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਜਾਣ ਦਾ, ਲੈ ਕੇ ਜਾਇਓ। ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।